ਇਹ ਤਸਵੀਰਾਂ ਜਿਹੜੀਆਂ ਕਿ ਤੁਸੀਂ ਦੇਖ ਰਹੇ ਹੋ, ਇਹ ਹਨ ਪੂਜਾਂ ਵਾਲੇ ਮਹੱਲੇ ਦੀਆਂ। ਇੱਥੇ ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਦੇ ਨਾਲ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਮਾਨ ਟੁੱਟ ਗਿਆ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਰੀਤਾ ਰਾਣੀ।
ਰੀਤਾ ਰਾਣੀ ਜੀ, ਤੁਹਾਡੀ ਛੱਤ ਡਿੱਗੀ ਹੈਗੀ ਹੈ, ਕਿਦੋਂ ਡਿੱਗੀ ਹੈ?
ਇਹ ਮੀਂਹ ਪਏ ਤੇ ਉਸ ਤੋਂ ਬਾਅਦ ਉਹ ਰਾਤ 10:45 ਵਜੇ ਡਿੱਗ ਪਈ।
ਕੱਲ ਦੀ ਗੱਲ ਹੈ?
ਹਾਂਜੀ।
ਅੱਛਾ, ਬਾਰਿਸ਼ ਹੋਈ ਸੀਗੀ?
ਹਾਂਜੀ।
ਤੇ ਬਾਰਿਸ਼ ਕਾਰਨ ਡਿੱਗੀ ਹੈ?
ਹਾਂਜੀ, ਬਾਰਿਸ਼ ਤੋਂ ਬਾਅਦ ਪਾਣੀ ਟਪਕਦੇ ਰਹੇ, ਉਸ ਤੋਂ ਬਾਅਦ ਫਿਰ ਡਿੱਗ ਗਈ।
ਅੱਛਾ, ਘਰ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ ਤਿੰਨ ਜਣੇ ਆ ਘਰ ਦੇ, ਬਾਕੀ।
ਕੀ ਨਾਮ ਹੈ?
ਰੀਨਾ।
ਰੀਨਾ ਜੀ, ਤੁਹਾਡੀ ਘਰ ਦੀ ਛੱਤ ਡਿੱਗੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਸਰ, ਥੋੜੀ ਜਿਹੀ ਹੈਲਪ ਦੀ ਉਮੀਦ ਹੋਏਗੀ ਬਸ ਸਰਕਾਰ ਤੋਂ ਵੀ ਸਾਡੀ ਹੈਲਪ ਕਰ ਸਕਣ, ਕਿਉਂਕਿ ਸਾਡੇ ਘਰੇ ਕੋਈ ਜੈਂਟਸ ਹੈ ਨਹੀਂ।
ਵੀ ਕੋਈ ਵੀ ਕਮਾਉਣ ਵਾਲਾ ਨਹੀਂ, ਤੁਸੀਂ ਆਪ ਹੀ ਕਰਦੇ ਹੁੰਦੇ ਹੋ?
ਹਾਂਜੀ। ਹਾਂਜੀ, ਮੈਂ ਤੇ ਮੇਰੀ ਸਿਸਟਰ ਹੀ ਜੌਬ ਕਰਦੇ ਹਾਂ, ਸਾਡੇ ਕਰਕੇ ਹੀ ਚੱਲ ਰਿਹਾ ਜਿਹੜਾ ਚੱਲ ਰਿਹਾ। ਬ੍ਰਦਰ ਤਾਂ ਹਜੇ ਛੋਟੇ ਨੇ ਤੇ ਉਹਨਾਂ ਤੋਂ ਤਾਂ ਕੋਈ ਹਜੇ ਕੋਈ ਕੰਮ ਕਰ ਨਹੀਂ ਸਕਦੇ ਉਹ।
ਅੱਛਾ, ਕਿੰਨੀ ਫੈਮਿਲੀ 'ਚ ਕੌਣ ਕੌਣ ਹੈ?
ਮੈਂ ਤੇ ਮੇਰੇ ਸਿਸਟਰ ਤੇ ਮੰਮੀ ਨੇ ਤੇ ਬ੍ਰਦਰ ਤੇ ਮੇਰੀ ਗੁੜੀਆ।
ਪਾਪਾ ਹੈ ਨਹੀਂ?
ਹਾਂਜੀ, ਨਹੀਂ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਕਿਹੜਾ ਮਹੱਲਾ ਹੈ?
ਇਹ ਪੂਜਾ ਵਾਲਾ ਮਹੱਲਾ, ਜੇਠੂ ਹਲਵਾਈ ਕੋਲੇ।
ਅੱਛਾ, ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਬਸ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਅਸੀਂ ਹਜੇ ਇੰਨਾ ਕੋਈ ਵਧੀਆ ਕੋਈ ਜੌਬ ਵੀ ਨਹੀਂ ਕਰਦੇ ਵੀ ਅਸੀਂ ਆਪਦੀ ਫਾਈਨੈਂਸ਼ੀਅਲੀ ਹੈਲਪ ਕਰ ਸਕੀਏ। ਬਸ ਉਹਨਾਂ ਤੋਂ ਸਾਡੀ ਇੰਨੀ ਉਮੀਦ ਹੈ ਵੀ ਉਹ ਫਾਈਨੈਂਸ਼ੀਅਲੀ ਸਾਡੀ ਹੈਲਪ ਕਰ ਸਕਣ।